ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਨੂੰ ਹਰਿਆ-ਭਰਿਆ ਰੱਖਣ ਦੀ ਸਕੀਮ ਤਹਿਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਵਿਸ਼ੇਸ਼ ਉਪਰਾਲਾ ਕਰਦੇ ਹੋਏ ਆਪਣੇ ਹਲਕੇ ਅਜਨਾਲਾ ਸ਼ਹਿਰ ਦੇ ਅੰਦਰ ਵੱਖ-ਵੱਖ ਫਲਦਾਰ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਜਿਸ ਦੌਰਾਨ ਬੂਟਿਆਂ ਦੀ ਸਾਮ ਸੰਭਾਲ ਨੂੰ ਲੈ ਕੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਨਗਰ ਪੰਚਾਇਤ ਅਜਨਾਲਾ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਵੀ ਤੈਅ ਕੀਤੀ ਗਈ ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਹਰਿਆ-ਭਰਿਆ ਰੱਖਣ ਦੇ ਮਕਸਦ ਨਾਲ ਅਤੇ ਆਪਣੇ ਵਾਤਾਵਰਣ ਨੂੰ ਸਾਫ਼-ਸੁਥਰਾ ਰੱਖਣ ਲਈ ਅਜਨਾਲਾ ਸ਼ਹਿਰ ਦੇ ਅੰਦਰ ਵੱਖ-ਵੱਖ ਫਾਲਦਾਰ ਬੂਟੇ ਲਗਾਏ ਗਏ ਹਨ ਅਤੇ ਅਜਨਾਲਾ ਸ਼ਹਿਰ ਅੰਦਰ 5000 ਦੇ ਕਰੀਬ ਹੋਰ ਬੂਟੇ ਲਗਾਏ ਜਾਣਗੇ ਅਤੇ ਉੱਥੇ ਹੀ ਸੜਕੀ ਮਾਰਗ ਉਤੇ ਲੱਖਾਂ ਬੂਟੇ ਲਗਾਏ ਜਾਣਗੇ ਅਤੇ ਵਾਤਾਵਰਣ ਦੀ ਸਾਂਭ-ਸਮਭਾਲ ਨੂੰ ਲੈ ਕੇ ਜਿਹੜੇ ਬੂਟੇ ਲਗਾਏ ਗਏ ਹਨ ਉਹਨਾਂ ਦੀ ਸਾਂਭ-ਸਮਭਾਲ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ ਜਿਸ ਨੂੰ ਲੈ ਕੇ ਖਾਸ ਤੌਰ ਤੇ ਜੰਗਲਾਤ ਵਿਭਾਗ ਅਤੇ ਨਗਰਪੰਚਾਇਤ ਅਜਨਾਲਾ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਕਿ ਇਹਨਾਂ ਬੂਟਿਆਂ ਦੀ ਸਮੇਂ-ਸਮੇਂ ਤੇ ਦੇਖਭਾਲ ਕੀਤੀ ਜਾਵੇ। ਇਹ ਜਨਾਲਾ ਫਤੇਗੜ ਝੂੜੀਆਂ ਰੋਡ ਜਿਹੜੀ ਆ ਉਹਦੇ ਉੱਤੇ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਪੰਜਾਬ ਨੂੰ ਹਰਿਆ-ਭਰਿਆ ਬਣਾਉਣ ਦੀ ਜਿਹੜੀ ਸਕੀਮ ਹੈ ਉਹਦੇ ਤਹਿਤ ਅਸੀਂ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਹੈ ਉਹ ਛੇਦੂ ਕੀਤੀ ਹੈ ਕਿਉਂਕਿ ਜੁਲਾਈ-ਅਗਸਤ ਦੇ ਵਿੱਚ ਬੂਟੇ ਲੱਗਦੇ ਆ। ਉਸ ਸਾਤ ਦੇ ਟਾਈਮ ਇਹਨਾਂ ਦੇ ਵਿੱਚ ਬੁੱਟੇ ਤੋੜ ਪੈਂਦੇ। ਔਰ ਇਸ ਛੜਕ ਦੇ ਉੱਤੇ ਕਿਉਂਕਿ ਛੜਕ ਨਵੀਂ ਬਣੀ ਆ ਕਈ ਬੁੱਟੇ ਸਾਡੇ ਖਰਾਬ ਹੋ ਗਏ ਸੀਗੇ। ਸੋ ਇਸ ਛੜ ਦੇ ਉੱਤੇ ਮੈਂ ਮੇਰੇ ਨਾਲ ਐਸ.ਡੀ.ਐਮ ਸਾਹਿਬ ਨੇ ਮੇਰੇ ਨਾਲ ਫੋਰੈਸਟ ਡਿਪਾਰਟਮੈਂਟ ਦੇ ਅਫਸਰ ਦੇ ਇਹਨਾਂ ਦੀ ਡਿਊਟੀ ਲਈ ਆ ਕਿ ਸਾਰੀਆਂ ਛੜਕਾਂ ਜਿਹੜੀਆਂ ਅਜੇ ਨਾਲੇ ਦੀ ਉਹ ਵੀ ਪੜੀਆਂ ਚ ਹਨ ਉਹਦੇ ਨਾਲੇ ਸ਼ਹਿਰ ਦੇ ਵਿੱਚ ਜਿਹੜੀ ਸਾਡੀ ਨਗਰ ਪੰਚਾਇਤ ਉਹਦੇ ਵੱਲੋਂ ਵੀ ਅਸੀਂ ਸ਼ਹਿਰ ਦੇ ਚਾਰਜ ਸਫੇਰੇ ਸ਼ਹਿਰ ਦੇ ਬੇਟੀ ਜਿੱਥੇ ਜਿੱਥੇ ਲੋੜ ਆ 5000 ਬੂਟਾ ਜਿਹੜਾ ਉਹ ਵੀ ਲਾਵਾਂਗੇ ਉਹਦੇ ਅਸੀਂ ਲੱਖਾਂ ਬੂਟਾ ਜਿਹੜਾ ਉਹ ਮੇਨ ਰੋਡ ਜਿਹੜੀ ਆ ਐਰਪੋਰਟ ਰੋਡ ਜਿਹੜੀ ਸਿੱਧੀ ਦਮਦਾਸ ਜਾਂਦੀ ਆ ਭਲਾ ਪਿੰਨ ਮਿਲ ਤੋਂ ਸ਼ੁਰੂ ਕਰਕੇ ਦਮਦਾਸ ਤੱਕ ਦੋਵੇਂ ਪਾਸੇ ਅਗਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੀਮ ਸ਼ੁਰੂ ਕਰਦੇ ਜਿਹੜੇ ਲੱਖਾਂ ਬੂਟੇ ਲੱਗਣਗੇ ਉਹਦੇ ਅਸੀਂ ਬੂਟੇ ਜਿਹੜੇ ਆ ਫਲਦਾ ਦੇ ਵੀ ਲਾਵਾਂਗੇ ਔਰ ਬੂਟੇ ਜਿਹੜੇ ਆ ਪਿੱਪਲ ਤੇ ਬੋੜ ਖਾਸ ਤੌਰ ਤੇ ਪਿੱਪਲ ਬੋੜ ਨਿੰਮ ਜਿਹੜੇ ਸਾਡੇ ਸਵੈਤੀ ਬੂਟੇ ਇਨੇ ਸਾਡੇ ਪੁਰਾਣੇ ਬੂਟੇ ਉਹਨਾਂ ਨੂੰ ਅਸੀਂ ਲਾਵਾਂਗੇ ਜਿਹੜੇ ਲੌਂਗ ਟਾਈਮ ਜਿਹੜੇ ਚੱਲਣ ਕਿਉਂਕਿ ਅੱਜ ਦੇ ਯੁੱਗ ਵਿੱਚ ਜਿਹੜਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ ਉਹ ਬਹੁਤ ਜ਼ਰੂਰੀ ਹੈ ਵਾਤਾਵਰਨ ਤਾਂ ਹੀ ਸਾਫ਼ ਸੁਥਰਾ ਰਹਿ ਸਕਦਾ ਜੇ ਅਸੀਂ ਰੁੱਖਾਂ ਨੂੰ ਲਾਈਏ ਔਰ ਪਾਲੀਏ ਇੱਕ ਮੈਂ ਬੇਨਤੀ ਜਿਹੜੀ ਕਿਸਾਨ ਵੀਰਾਂ ਤੋਂ ਬਕਰੂੰਗਾ ਕਿ ਛੜਕਾਂ ਦੇ ਲਾਗੇ ਜਿਹੜਾ ਜਦੋਂ ਨਾਰ ਨੂੰ ਅੱਗ ਲਾ ਦਿੰਦੇ ਖਾਸ ਤੌਰ ਤੇ ਕਣਕ ਦੇ ਟਾਈਮ ਦੇ ਉੱਤੇ ਸਭ ਬਹੁਤ ਬਹੁਤ ਹੀ ਦੁੱਖ ਹੁੰਦਾ ਕਈ ਵਾਰ ਹੋਣ ਨਿਕਲ ਜਾਂਦਾ ਕਿ ਆਪਾਂ ਆਪਣੇ 10 20 ਲੀਟਰ ਦੇ ਤੇਲ ਲਈ ਆਪਾਂ ਛੜਕਦੇ ਲੱਗੇ ਬੂਟੇ ਜਿਹੜੇ ਆ ਉਹ ਬਰਬਾਦ ਕਰ ਦਿੰਦੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਦ ਬੂਟਿਆਂ ਨੂੰ ਅੱਗ ਨਾ ਲਾਓ ਜੋ ਮਰਜ਼ੀ ਕਰੋ ਪੰਜਾਬ ਦੇ 20ਵੀਂ ਸਦੀ ਦੇ ਸਭ ਤੋਂ ਵੱਡੇ ਡਾਇਰੈਕਟਰ ਸ਼ੇਵ ਕੁਮਾਰ ਬਟਾਲਵੀ ਬੂਟਿਆਂ ਬਾਰੇ ਜੋ ਕਹਿੰਦਾ ਉਹ ਕਹਿੰਦਾ ਕਿ ਕੁਝ ਬੂਟੇ ਬਰੇ ਧੀਆ ਪੁੱਤ ਆ ਗਏ ਆ ਕੁਝ ਮਾਂ ਪਿਓ ਆ ਗਏ ਆ ਇੰਨੀ ਤੁਨਾ ਦਿੰਦਾ ਉਹ ਬੂਟੇ ਨੂੰ ਉਹਦੇ ਤੁਸੀਂ ਜੇ ਬੂਟੇ ਨੂੰ ਸਾੜ ਦਿੰਦੇ ਸਤ ਇਹ ਇਹ ਬਹੁਤ ਮਤਲਬ ਮਾੜੀ ਗੱਲ ਹੈ ਆਪਾਂ ਨੂੰ ਬੂਟਾ ਜਿਹੜਾ ਉਹ ਬਚਾ ਕੇ ਰੱਖਣਾ ਚਾਹੀਦਾ ਔਰ ਕਦੀ ਵੀ ਤੂੰ ਹੀ ਇਕੱਲਾਪਨ ਹੋਵੇ ਤੁਹਾਡਾ ਮੈਂ ਕਈ ਵਾਰ ਆਪਣੀ ਜ਼ਿੰਦਗੀ ਤੇ ਤਜਰਬਾ ਕੀਤਾ ਜਦੋਂ ਮੈਨੂੰ ਕਿਤੇ ਇਕੱਲਾਪਨ ਫੀਲ ਲੱਗੇ ਤਾਂ ਮੈਂ ਬੂਟੇ ਦੇ ਥੱਲੇ ਜਾ ਕੇ ਬਹਿ ਜਾਂਦਾ ਤੇ ਮੈਨੂੰ ਐਨ ਲੱਗਦਾ ਹੁੰਦਾ ਫੀਲ ਹੁੰਦਾ ਕਿ ਬੂਟਾ ਮੇਰੇ ਨਾਲ ਗੱਲਾਂ ਕਰਦਾ ਔਰ ਤੁਸੀਂ ਵੀ ਕਦੀ ਬੈਠ ਕੇ ਦੇਖਿਓ ਬੂਟੇ ਦੇ ਥੱਲੇ ਬੈਣ ਦਾ ਨਜ਼ਾਰਾ ਹੀ ਇੱਕ ਵੱਖਰਾ ਹੈ ਔਰ ਬੂਟਾ ਤੁਹਾਡੀ ਹਰ ਗੱਲ ਦੇ ਵਿੱਚ ਹੰਗਾਦਾ ਪਰਦਾ ਸੋ ਇਹ ਮੈਂ ਅਸੀਂ ਅੱਜ ਇਹ ਨਾਲੇ ਤੋਂ ਸ਼ੁਰੂ ਕੀਤੀ ਆ ਉਹਦੇ ਅਸੀਂ 15 ਅਗਸਤ ਤੱਕ ਜਿਹੜੀ ਆ ਸਾਡੀ ਕੰਪਲੀਟ ਕਰ ਦਿਆਂਗੇ